ਇਹ ਨੇ ਭਾਰਤੀ ਹਵਾਈ ਫੌਜ ਦੇ ਜਾਂਬਾਜ਼ ਹੀਰੋ ਨਿਰਮਲ ਸਿੰਘ ਸੇਖੋਂ, ਜਿਨ੍ਹਾਂ ਨੇ 1971 ਦੀ ਜੰਗ ਦੇ ਵਿੱਚ ਪਾਕਿਸਤਾਨ ਦੇ ਲੜਾਕੂ ਜਹਾਜ਼ਾਂ ਦੇ ਨਾਲ ਇਕੱਲੇ ਲੋਹਾ ਲਿਆ। ਬਾਲੀਵੁੱਡ ਫਿਲਮ ਬਾਰਡਰ 2 ਦੇ ਵਿੱਚ ਇਹਨਾਂ ਦੀ ਬਹਾਦਰੀ ਦੇ ਕਿੱਸੇ ਫਿਲਮਾਏ ਗਏ ਨੇ। ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ Daljit ਦੋਸਾਂਝ ਨਿਭਾ ਰਹੇ ਨੇ। ਨਿਰਮਲ ਸੇਖੋਂ ਦਾ ਇਹ ਬੁੱਤ ਉਹਨਾਂ ਦੇ ਪਿੰਡ ਈਸੇਵਾਲ ਦੇ ਵਿੱਚ ਲੱਗਿਆ ਹੋਇਆ ਹੈ। ਪਿੰਡ ਦੇ ਵਿੱਚ ਯਾਦਗਾਰ ਗੇਟ ਵੀ ਹੈ। ਲੁਧਿਆਣਾ ਜ਼ਿਲ੍ਹੇ ਦੇ ਇਸ ਛੋਟੇ ਅਤੇ ਸ਼ਾਂਤ ਪਿੰਡ ਈਸੇਵਾਲ ਦੀ ਅੱਜ ਦੇਸ਼ ਭਰ ਦੇ ਵਿੱਚ ਖੂਬ ਚਰਚਾ ਹੋ ਰਹੀ ਹੈ। 14 ਦਸੰਬਰ 1971 ਦਾ ਦਿਨ ਭਾਰਤ ਪਾਕਿਸਤਾਨ ਦੀ ਜੰਗ ਦੇ ਦੌਰਾਨ ਨਿਰਮਲਜੀਤ ਸੇਖੋਂ ਨੇ ਏਅਰਬੇਸ ਦੀ ਰੱਖਿਆ ਕੀਤੀ ਤੇ ਆਪਣੀ ਜਾਨ ਕੁਰਬਾਨ ਕਰ ਦਿੱਤੀ। ਨਿਰਮਲਜੀਤ ਸਿੰਘ ਸੇਖੋਂ ਭਾਰਤੀ ਹਵਾਈ ਫੌਜ ਦੇ ਇਕਲੌਤੇ ਅਜਿਹੇ ਸੈਨਿਕ ਹੈ, ਜਿਨ੍ਹਾਂ ਨੂੰ ਦੇਸ਼ ਦੇ ਸਿਰਮੌਰ ਬਹਾਦਰੀ ਪੁਰਸਕਾਰ ਪਰਮਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ। ਹੁਣ ਉਹਨਾਂ ਦੀ ਬਹਾਦਰੀ ਵੱਡੇ ਪਰਦੇ ਤੇ ਦਿਖਾਈ ਜਾ ਰਹੀ ਹੈ। ਨਵੀਂ ਫਿਲਮ ਬਾਰਡਰ 2 ਦੇ ਵਿੱਚ ਪ੍ਰਸਿੱਧ ਗਾਇਕ ਤੇ ਅਦਾਕਾਰ Daljit Dosanjh ਨਿਰਮਲਜੀਤ ਸਿੰਘ ਸੇਖੋਂ ਦਾ ਕਿਰਦਾਰ ਨਿਭਾ ਰਹੇ ਨੇ। ਇਸ ਗੱਲ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਕਾਫੀ ਉਤਸ਼ਾਹ ਅਤੇ ਮਾਣ ਦੀ ਭਾਵਨਾ ਦੇਖਣ ਨੂੰ ਮਿਲੀ ਹੈ।
ਉਹ ਫਿਰ ਜਦੋਂ ਨਿਰਮਲਜੀਤ ਸਿੰਘ ਸੇਖੋਂ ਦੀ ਇੱਕ ਲਹਿਦਾ ਪਰਸਨੈਲਿਟੀ ਸੀਗੀ ਵੀ ਉਹਨਾਂ ਦੀਆਂ ਮੁੱਛਾਂ ਚਾੜ੍ਹ ਕੇ ਤੇ ਐਨ ਪੂਰੀ ਚੜ੍ਹਦੀ ਕਲਾ 'ਚ ਰਹਿਣਾ, ਤੇ ਉਹਨਾਂ ਨੂੰ ਦੇਖ ਕੇ ਜਿਹੜੇ ਬੱਚੇ ਬੜੇ ਖੁਸ਼ ਹੁੰਦੇ ਸੀ। ਬੱਚਿਆਂ ਨੇ ਉਹਨਾਂ ਨੂੰ ਮਿਲਣਾ ਤੇ ਉਹਨਾਂ ਨੇ ਏਅਰ ਫੋਰਸ ਦੀਆਂ ਗੱਲਾਂ ਵੀ ਪੁੱਛਣੀਆਂ, ਤੇ ਉਹ ਜਦੋਂ ਇੱਥੇ ਉਹਨਾਂ ਨੇ ਕਹਿਣਾ ਮੈਂ ਤੁਹਾਡੇ ਆਪਣੇ ਪਿੰਡ ਉੱਪਰ ਦੀ ਜਹਾਜ਼ ਲੈ ਕੇ ਜਾਊਂਗਾ, ਫਿਰ ਤੁਸੀਂ ਦੇਖਿਓ। ਫਿਰ ਜਦੋਂ ਕਿਤੇ ਉਹਨਾਂ ਦਾ ਇੱਧਰ ਚੱਕਰ ਲੱਗਣਾ ਤਾਂ ਉਹਨਾਂ ਨੇ ਇੱਥੇ ਸਾਡੇ ਪਿੰਡ ਉੱਪਰ ਦੀ ਗੇੜੇ ਮਾਰਨੇ। ਤੇ ਇਸ ਕਰਕੇ ਉਹ ਸ਼ਖਸੀਅਤ ਜਿਹੜੀ ਸੀਗੀ ਉਹ ਇੱਕ ਲਹਿਦਾ ਸ਼ਖਸੀਅਤ ਸੀ। ਤੇ ਮੈਂ ਜੇ ਉਹਨਾਂ ਦੇ ਮਾਂ ਪਿਓ ਦੀ ਗੱਲ ਕਰਾਂ, ਕਿਉਂਕਿ ਜਿਹੜਾ ਇਹ ਇੰਨੀ ਦਲੇਰੀ ਆਉਣੀ, ਸ਼ਹੀਦੀ ਪ੍ਰਾਪਤ ਕਰਨੀ, ਉਹ ਇੱਕ ਮਾਂ ਪਿਓ ਦਾ ਬੜਾ ਯੋਗਦਾਨ ਸੀ। ਉਹਨਾਂ ਦੀ ਮਾਤਾ ਹਰਬੰਸ ਕੌਰ ਬਹੁਤ ਹੀ ਦਲੇਰ ਇੱਕ, ਜਿਵੇਂ ਆਪਾਂ ਕਹਿ ਸਕਦੇ ਹਾਂ, ਬਹੁਤ ਦਲੇਰ ਔਰਤ ਸਨ। ਤੇ ਸਾਡੇ ਤਾਈ ਜੀ ਲੱਗਦੇ ਸਨ। ਸਾਡੇ ਤਾਇਆ ਜੀ ਜਿਹੜੇ ਸੀਗੇ ਉਹ ਵਾਰੰਟ ਅਫਸਰ ਸੀਗੇ, ਸਰਦਾਰ ਤਰਲੋਕ ਸਿੰਘ, ਏਅਰ ਫੋਰਸ 'ਚ ਹੀ।
ਨਿਰਮਲਜੀਤ ਸਿੰਘ ਸੇਖੋਂ ਦੇ ਪਿਤਾ ਤਰਲੋਕ ਸਿੰਘ ਸੇਖੋਂ ਵੀ ਏਅਰ ਫੋਰਸ ਦੇ ਵਿੱਚ ਅਫਸਰ ਸਨ। ਉਹਨਾਂ ਦੇ ਪਿਤਾ ਦੇ ਸਾਥੀ ਰਹੇ ਅਮਰ ਸਿੰਘ ਆਪਣੀਆਂ ਕੁਝ ਯਾਦਾਂ ਸਾਂਝੀਆਂ ਕਰ ਰਹੇ ਨੇ।
ਉਹਦਾ ਸੁਭਾਅ ਬਹੁਤ ਅੱਛਾ ਸੀ। ਜਦੋਂ ਉਹ ਕਿਤੇ ਇੱਥੇ ਆਉਂਦਾ ਸੀ ਪਿੰਡ ਈਸੇਵਾਲ, ਤਾਂ ਉਹਦਾ ਭਾਈ ਸੁਖਮਿੰਦਰ ਸਿੰਘ ਖੇਤੀਬਾੜੀ ਕਰਦਾ ਸੀਗਾ ਬੌਲਦਾਂ ਨਾਲ। ਉਹਨੂੰ ਵੀ ਸ਼ੌਂਕ ਸੀਗਾ, ਉਹਨੂੰ ਕੋਈ ਇਹ ਨਹੀਂ ਸੀਗਾ ਵੀ ਮੈਂ ਹੈਗਾ ਫਲਾਈਂਗ ਅਫਸਰ। ਬੜਾ ਖੁਸ਼ ਦਿਲ ਬੰਦਾ ਸੀਗਾ।
ਫਲਾਈਂਗ ਆਫੀਸਰ ਨਿਰਮਲਜੀਤ ਸਿੰਘ ਦੇ ਮਾਤਾ-ਪਿਤਾ ਉਹਨਾਂ ਨੂੰ ਇੰਜੀਨੀਅਰ ਬਣਾਉਣਾ ਚਾਹੁੰਦੇ ਸਨ, ਪਰ ਨਿਰਮਲਜੀਤ ਸਿੰਘ ਨੇ ਪਿਤਾ ਵਾਂਗ ਏਅਰ ਫੋਰਸ ਦਾ ਰਸਤਾ ਚੁਣਿਆ। ਪੜ੍ਹਨ ਲਿਖਣ ਦੇ ਵਿੱਚ ਕਾਫੀ ਹੁਸ਼ਿਆਰ ਸਨ ਤੇ ਜਦੋਂ ਪਿੰਡ ਆਉਂਦੇ ਤੇ ਨੌਜਵਾਨਾਂ ਨੂੰ ਵੀ ਸਮਾਂ ਕੱਢ ਕੇ ਪੜ੍ਹਾਉਂਦੇ ਸਨ।
ਬਚਪਨ ਦੇ ਵਿੱਚ ਛੁੱਟੀ ਆਉਂਦੇ ਸੀ, ਉਦੋਂ ਆ ਕੇ ਸਾਡੀਆਂ ਕਲਾਸਾਂ ਲਾ ਲੈਂਦੇ। ਫਿਰ ਜਿੰਨੇ ਜਵਾਕ ਸੀਗੇ ਸਾਰਿਆਂ ਨੂੰ ਬਾਹਰ ਕੱਢ ਲੈਂਦੇ ਸੀ। ਬਾਹਰ ਕੱਢ ਕੇ ਕਹਿੰਦੇ ਲਿਆਓ ਆਪਣੇ ਵੀ ਕਿਤਾਬਾਂ। ਇਹਨਾਂ ਦੀ ਦਾਦੀ ਦਾ ਨਾਮ ਸੀ ਪ੍ਰੀਤਮ ਕੌਰ।
ਅਸੀਂ ਉਹਨੂੰ ਕਹਿਣਾ, ਬੋਬੀ ਇਹਨੇ ਜਾਣਾ ਕਿੱਦਣ? ਉਹਨੇ ਕਹਿਣਾ ਕਾਹ ਤੋਂ? ਮੈਂ ਕਿਹਾ ਸਾਨੂੰ ਕੁੱਟਦਾ ਬਹੁਤ ਹੈ, ਸਾਰੀ ਪੜ੍ਹਾਈ ਸਾਨੂੰ ਇਹਨੇ ਕਰਾਉਣੀ। ਕੱਦ ਬਹੁਤ ਲੰਮਾ ਸੀ, ਤੂੰ ਦੀ ਛਿੱਟੀ ਲੈ ਲੈਣੀ, ਡਰਦੇ ਅਸੀਂ ਉਦਾਂ ਹੀ ਬਹੁਤ ਹੁੰਦੇ ਸੀ। ਫਿਰ ਫੌਜ ਚੋਂ ਆਇਆ, ਇੱਕ ਰੋਹਬ ਸੀਗਾ ਚੰਗਾ ਇਹਦਾ, ਵਾਹਵਾ ਮੁੱਛਾਂ ਮੱਛਾਂ ਐਨ ਪੂਰਾ ਸਰੀਰ ਸੀਗਾ।
ਪਿੰਡ ਈਸੇਵਾਲ ਦੇ ਸਰਕਾਰੀ ਸਕੂਲ ਦੇ ਵਿੱਚ ਲੱਗਿਆ ਨਿਰਮਲਜੀਤ ਸਿੰਘ ਸੇਖੋਂ ਦਾ ਇਹ ਬੁੱਤ ਇੱਥੇ ਬੱਚਿਆਂ ਦੇ ਲਈ ਪ੍ਰੇਰਨਾ ਦਾ ਸਰੋਤ ਬਣਦਾ ਹੈ। ਹਰ 14 ਦਸੰਬਰ ਨੂੰ ਇੱਥੇ ਸੇਖੋਂ ਦੀ ਬਰਸੀ ਮਨਾਈ ਜਾਂਦੀ ਹੈ।
ਯਕੀਨ ਮੰਨੋਗੇ ਕਿ ਬੱਚੇ ਸਵੇਰੇ ਜਦੋਂ ਆਉਂਦੇ ਨੇ ਤਾਂ ਇੱਥੇ ਉਹ ਇਸ ਬੁੱਤ ਨੂੰ ਨਮਸਕਾਰ ਕਰਦੇ ਨੇ ਤੇ ਬੱਚਿਆਂ ਦੇ ਅੰਦਰ ਇੰਨੀ ਜ਼ਿਆਦਾ ਦੇਸ਼ ਭਗਤੀ ਦੀ ਭਾਵਨਾ ਤੇ ਉਹ ਚਾਹੁੰਦੇ ਨੇ ਕਿ ਅਸੀਂ ਵੀ ਉਹਨਾਂ ਵਰਗੇ ਬਣੀਏ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਵੀ ਦੇਸ਼ ਦੇ ਲਈ ਕੁਛ ਕਰੀਏ। ਤਾਂ 2021 ਦੇ ਵਿੱਚ ਏਅਰ ਫੋਰਸ ਸਟੇਸ਼ਨ ਹਲਵਾਰਾ ਨੇ ਇੱਥੇ ਸਮਾਗਮ ਕੀਤਾ ਸੀ। ਸਮਾਗਮ ਜਿਹੜਾ ਸੀ ਉਹਨਾਂ ਨੇ ਉਹ ਸਤੰਬਰ ਦੇ ਵਿੱਚ ਕੀਤਾ ਸੀਗਾ, ਕਿਉਂਕਿ ਉਹਨਾਂ ਨੇ ਇੱਥੇ ਵਿਦਿਆਰਥੀਆਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਏਅਰ ਸ਼ੋਅ ਜਿਹੜੇ ਨੇ ਸਾਨੂੰ ਉਹ ਦਿਖਾਏ ਗਏ ਸੀਗੇ ਤੇ ਏਅਰ ਸ਼ੋਅ ਉਸ ਟਾਈਮ ਹੋਏ, ਤਾਂ 2 ਦਿਨ ਇੱਥੇ ਉਹ ਸਮਾਗਮ ਚੱਲਿਆ।
ਪਿੰਡ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਫਿਲਮ ਦੇ ਰਾਹੀਂ ਨਵੀਂ ਪੀੜ੍ਹੀ ਤੱਕ ਨਿਰਮਲਜੀਤ ਸਿੰਘ ਸੇਖੋਂ ਦੀ ਬਹਾਦਰੀ ਅਤੇ ਬਲੀਦਾਨ ਦੀ ਕਹਾਣੀ ਪਹੁੰਚੇਗੀ।
ਸਾਰਾ ਪਿੰਡ ਹੀ ਮਾਣ ਕਰਦਾ ਵਾ ਵੀ ਸਰਦਾਰ ਨਿਰਮਲਜੀਤ ਸਿੰਘ ਸੇਖੋਂ 'ਤੇ ਵੀ ਇਹਨਾਂ ਇੱਕ ਪਿਕਚਰ ਬਣ ਰਹੀ ਹੈ ਚਲੋ, ਅਤੇ ਦਲਜੀਤ ਸਿੰਘ ਜੀ ਬਣਾ ਰਹੇ ਆ। ਬਹੁਤ ਵਧੀਆ ਗੱਲ ਆ, ਸਾਨੂੰ ਬਹੁਤ ਵੱਡੇ ਮਾਣ ਵਾਲੀ ਗੱਲ ਆ ਵੀ ਸਾਡੇ ਪਿੰਡ 'ਤੇ, ਸਾਡੇ ਪਿੰਡ ਦਾ ਨਾਂ ਰੋਸ਼ਨ ਹੋ ਰਿਹਾ ਵਾ।
ਜਿਵੇਂ ਹੀ 1971 ਦੀ ਲੜਾਈ ਦੇ ਬੱਦਲ ਛਾਏ ਤਾਂ ਸੇਖੋਂ ਦੀ ਸਕੁਐਡਰਨ ਨੂੰ ਸ਼੍ਰੀਨਗਰ ਰਵਾਨਾ ਕਰ ਦਿੱਤਾ ਗਿਆ। ਉੱਥੇ ਉਹਨਾਂ ਨੇ ਕਸ਼ਮੀਰ ਘਾਟੀ ਦੀ ਰੱਖਿਆ ਦਾ ਜ਼ਿੰਮਾ ਸਾਂਭਿਆ। ਨਿਰਮਲਜੀਤ ਸਿੰਘ ਸੇਖੋਂ ਨੇ ਇਕੱਲਿਆਂ ਹੀ 6 ਪਾਕਿਸਤਾਨੀ ਜਹਾਜ਼ਾਂ ਨੂੰ ਘੇਰ ਲਿਆ। ਉਹਨਾਂ ਨੇ ਆਪਣੀ ਲਾਜਵਾਬ ਉਡਾਨ ਕਲਾ ਦਾ ਸਬੂਤ ਦਿੰਦੇ ਹੋਏ 2 ਪਾਕਿਸਤਾਨੀ ਜਹਾਜ਼ਾਂ ਨੂੰ ਮਾਰ ਸੁੱਟਿਆ ਤੇ ਬਾਕੀ ਚਾਰਾਂ ਨੂੰ ਭੱਜਣ ਦੇ ਲਈ ਮਜਬੂਰ ਕਰ ਦਿੱਤਾ ਤੇ ਹੁਣ ਉਹਨਾਂ ਦੀ ਬਹਾਦਰੀ ਵੱਡੇ ਪਰਦੇ ਤੇ ਦਿਖਾਈ ਜਾ ਰਹੀ ਹੈ।